ਕੋਈ ਵੱਡਾ ਫੈਸਲਾ ਜਿਹੜੇ ਲਏ ਗਏ ਨੇ, ਉਹਨਾਂ ਬਾਰੇ ਜਿਹੜੀ ਅੱਜ ਦੀ ਜਿਹੜੀ ਤੁਸੀਂ ਗਠਨ ਵੀ ਕੀਤਾ ਕੁਛ ਮੁੱਦੇ, ਕੀ ਕਹੋਗੇ ਸਰ?
ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਵਿਧਾਨ ਸਭਾ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਸਰਗਰਮ ਆਗੂਆਂ ਦੀ ਮੀਟਿੰਗ ਹੋਈ ਔਰ ਜਿਹਦੇ ਸਰਬਸੰਮਤੀ ਦੇ ਨਾਲ ਹਲਕੇ ਦੀ ਚੋਣ ਕੀਤੀ ਗਈ ਔਰ ਸਰਦਾਰ ਜਸਵੰਤ ਸਿੰਘ ਬਹਿਰਾਮਪੁਰ, ਉਹਨਾਂ ਨੂੰ ਇਸ ਹਲਕੇ ਦਾ ਪ੍ਰੈਜ਼ੀਡੈਂਟ ਚੁਣਿਆ ਗਿਆ ਔਰ ਜਨਰਲ ਸਕੱਤਰ ਸਰਦਾਰ ਗੁਰਨਾਮ ਸਿੰਘ ਜੀ ਪਿੱਪਲ ਮਾਜਰਾ ਔਰ ਵਾਈਸ ਪ੍ਰਧਾਨ ਡਾਕਟਰ ਰੂਪ ਸਿੰਘ ਰਾਣੇਵਾਲ ਔਰ ਖਜ਼ਾਨਚੀ ਹਰਮੇਸ਼ ਸਿੰਘ ਜੀ ਔਰ ਜ਼ਿਲ੍ਹੇ ਦੇ ਸਕੱਤਰ ਸਾਡੇ ਭੁਪਿੰਦਰ ਸਿੰਘ ਜੀ ਕੋਟਲਾ ਨਿਹੰਗ ਔਰ ਜ਼ਿਲ੍ਹੇ ਦੇ ਆਰਗੇਨਾਈਜ਼ ਸੈਕਟਰੀ ਮਨਜੀਤ ਸਿੰਘ ਜੀ ਕਕਰਾਲੀ ਔਰ ਸਾਡੇ ਜ਼ਿਲ੍ਹੇ ਦੇ ਇੰਚਾਰਜ ਦਰਸ਼ਨ ਸਿੰਘ ਜੀ, ਨਵੀਂ ਜਿਹੜੀ ਹੈ ਨਿਯੁਕਤੀਆਂ ਕੀਤੀਆਂ ਗਈਆਂ। ਔਰ ਦੂਸਰਾ ਜਿਹੜਾ ਪਾਰਟੀ ਨੂੰ ਗਤੀਵਿਧੀ ਨੂੰ ਹੋਰ ਤੇਜ਼ ਕਰਨ ਦੇ ਲਈ ਜੋ ਪਾਰਟੀ ਹਾਈ ਕਮਾਂਡ ਵੱਲੋਂ ਪੂਰੇ ਪੰਜਾਬ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕਰੀ ਹੈ, ਉਹਦੀ ਲੜੀ ਤਹਿਤ ਅਸੀਂ 20 ਪ੍ਰੋਗਰਾਮ ਹੈ ਉਹ ਚਮਕੌਰ ਸਾਹਿਬ ਹਲਕੇ ਦੇ ਵੱਖ-ਵੱਖ ਪਿੰਡਾਂ 'ਚ ਕਰਨੇ, ਜਿਹਦੀ ਡੇਟ ਅਸੀਂ ਸਾਥੀਆਂ ਨਾਲ ਸਲਾਹ ਕਰਕੇ ਉਹ ਲਿਸਟ ਜਾਰੀ ਕਰ ਦੇਣੀ ਹੈ। ਔਰ ਜਿਹਦੇ 'ਚ ਕਿਉਂਕਿ 70 ਸਾਲ ਹੋ ਗਏ ਲਗਭਗ ਵੱਖ-ਵੱਖ ਪਾਰਟੀਆਂ ਪੰਜਾਬ ਦੇ ਅੰਦਰ ਸਰਕਾਰਾਂ ਬਣੀਆਂ, ਲੇਕਿਨ ਅੱਜ ਪੰਜਾਬ ਦਾ ਬੁਰਾ ਹਾਲ ਹੈ, ਜੋ ਡਰੱਗ ਹੈ, ਨਸ਼ਾ ਹੈ, ਨਸ਼ੇ ਦੇ ਨਾਲ ਜਿਹੜੀ ਨੌਜਵਾਨੀ ਬਰਬਾਦ ਹੋ ਰਹੀ ਹੈ। ਔਰ ਸਾਰੀਆਂ ਪਾਰਟੀਆਂ ਨੇ ਬੜੇ ਬੜੇ ਗਰੰਟੀਆਂ, ਬੜੇ ਲਾਰੇ ਦਿੱਤੇ ਹੈ, ਲੇਕਿਨ ਅੱਜ ਤੱਕ ਨਸ਼ਾ ਮੁਕਤ ਪੰਜਾਬ ਨਹੀਂ ਬਣ ਸਕਿਆ। ਔਰ ਸਾਡੀ ਬਹੁਜਨ ਸਮਾਜ ਪਾਰਟੀ ਨੇ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਿਆ ਕਿ ਸਾਨੂੰ ਮੌਕਾ ਦਿਓ, ਅਸੀਂ ਪੰਜਾਬ ਨੂੰ ਸੰਭਾਲਾਂਗੇ ਹਰ ਮੁੱਦੇ ਤੇ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ, ਚਾਹੇ ਉਹ ਨਸ਼ਿਆਂ ਦਾ ਮੁੱਦਾ, ਹਰ ਮੁੱਦੇ ਤੇ ਬਹੁਜਨ ਸਮਾਜ ਪਾਰਟੀ ਸੰਭਾਲੇਗੀ। ਔਰ ਇਸ ਕਰਕੇ ਜਿਹੜੀ ਉਸ ਮੁਹਿੰਮ ਨੂੰ ਵੱਡਾ ਭਰਵਾਂ ਹੁੰਗਾਰਾ ਜਿਹੜਾ ਪੰਜਾਬ 'ਚ ਮਿਲ ਰਿਹਾ ਹੈ। ਪਹਿਲਾਂ ਅਸੀਂ 20 ਪ੍ਰੋਗਰਾਮ ਅਲੱਗ-ਅਲੱਗ ਪਿੰਡਾਂ 'ਚ ਕਰਾਂਗੇ, ਫਿਰ ਵੱਡੀ ਪੰਜਾਬ ਸੰਭਾਲੋ ਮਹਾਰੈਲੀ ਚਮਕੌਰ ਸਾਹਿਬ ਜਾਂ ਮੋਰਿੰਡੇ 'ਚ ਵੱਡੀ ਕਰਾਂਗੇ, ਜਿੱਥੇ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਔਰ ਸਾਡੇ ਨੈਸ਼ਨਲ ਆਗੂ ਰਣਧੀਰ ਸਿੰਘ ਬੈਨੀਪਾਲ ਸਾਹਿਬ ਵੀ ਸ਼ਾਮਲ ਹੋਣਗੇ। ਔਰ ਇਹ ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਸੀ।
ਸਰ, ਜਿਹੜਾ ਇੱਕ ਇੱਥੇ ਬੀਤੇ ਦਿਨ ਇੱਕ ਫੈਕਟਰੀ ਲੱਗਣ ਜਾ ਰਹੀ ਸੀ, ਉਸ ਚੀਜ਼ ਦੇ ਵਿੱਚ ਵਿਰੋਧ ਵੀ ਤੁਸੀਂ ਉੱਥੇ ਪਹੁੰਚੇ ਹੋ ਸਰ, ਉਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ, ਜਿਹੜਾ ਆਪਣੇ ਚਮਕੌਰ ਸਾਹਿਬ ਦੀ ਧਰਤੀ ਤੇ ਇੱਕ ਜ਼ਹਿਰੀਲੀ ਫੈਕਟਰੀ ਲੱਗਣ ਜਾ ਰਹੀ ਸੀ, ਇਸ ਨੂੰ ਕਿਵੇਂ ਦੇਖਦੇ ਹੋ?
ਉਹਦੇ ਬਾਰੇ ਅਸੀਂ ਮਾਨਯੋਗ ਸਾਡੇ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਨਾਲ ਵੀ ਵਿਚਾਰ ਸਾਂਝੇ ਕੀਤੇ ਸੀ, ਕਿਉਂਕਿ ਜਿੱਥੇ ਵੀ ਪੇਪਰ ਮਿਲ ਬਣੀ ਹੈ, ਉਸ ਇਲਾਕੇ 'ਚ ਬੜਾ ਜਿਹੜਾ ਪੋਲੂਸ਼ਨ ਫੈਲਿਆ, ਲੋਕਾਂ ਨੂੰ ਬਿਮਾਰੀਆਂ ਲੱਗੀਆਂ। ਪਹਿਲਾਂ ਮਾਜਰੀ ਬਲਾਕ ਦੇ ਅੰਦਰ ਪੇਪਰ ਮਿਲ ਲੱਗੀ ਸੀ, ਉੱਥੇ ਹੀ ਬੜਾ ਇਰੀਟੇਸ਼ਨ ਹੋਇਆ। ਹੁਣ ਜਿਹੜੀ ਇੱਥੇ ਲੱਗਣ ਜਾ ਰਹੀ ਹੈ, ਜਿਹਦੇ 'ਚ ਮੈਂ ਕਹਾਂਗਾ ਕਿ ਇਲਾਕਾ, ਸਾਰਾ ਇਲਾਕਾ ਉਦੋਂ ਮੈਂ ਆਪ ਦੇਖਿਆ, ਵਿਰੋਧ ਕਰ ਰਿਹਾ ਸੀ ਕਿ ਪੇਪਰ ਮਿਲ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ। ਇੱਥੇ ਕੋਈ ਵੱਡਾ ਸਕੂਲ ਖੋਲ੍ਹਿਆ ਜਾ ਸਕਦਾ ਜਾਂ ਕੋਈ ਹੋਰ ਵੀ ਕੰਮ ਕੀਤਾ ਜਾ ਸਕਦਾ ਕਿ ਜਿਸ ਨਾਲ ਲੋਕ ਖੁਸ਼ ਨਹੀਂ ਹੈ, ਤਾਂ ਬਿਮਾਰੀਆਂ ਫੈਲ ਸਕਦੀਆਂ ਔਰ ਪੋਲੂਸ਼ਨ ਜਿਹੜਾ ਵੱਡੇ ਪੱਧਰ 'ਤੇ ਫੈਲ ਸਕਦਾ। ਉਹ ਅਸੀਂ ਪੇਪਰ ਮਿਲ ਦਾ ਅੱਜ ਵੀ ਵਿਰੋਧ ਕਰ ਰਹੇ ਹਾਂ, ਪਹਿਲਾਂ ਹੀ ਵਿਰੋਧ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਜੋ ਪੇਪਰ ਮਿਲ ਦਾ ਜੋ ਮੋਰਚਾ ਕਮੇਟੀ ਬਣੀ ਹੈ, ਜੋ ਵੀ ਸਾਨੂੰ ਕਾਲ ਦੇਗੀ, ਅਸੀਂ ਉਹਨਾਂ ਦੇ ਨਾਲ ਹਰ ਸਮੇਂ ਖੜਾਂਗੇ। ਔਰ ਮੈਂ ਕਹਾਂਗਾ ਕਿ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੈ, ਜਿਹੜਾ ਇੱਥੇ ਸੀਐਮ ਰਿਹਾ, ਉਹਦੀ ਮਿਹਰਬਾਨੀ ਕਰਕੇ ਉੱਥੇ ਦੀ ਜ਼ਮੀਨ ਦੀ ਜਿਹੜੀ ਬੋਲੀ ਹੋਈ ਹੈ, 25 ਏਕੜ ਜ਼ਮੀਨ ਸ਼ਾਮਲਾਟ ਜਿਹੜੀ ਉਹ ਵੇਚੀ ਗਈ ਕਿਸੇ ਤਰੀਕੇ ਨਾਲ। ਔਰ ਮੈਨੂੰ ਇਹ ਵੀ ਪਤਾ ਲੱਗਿਆ ਰਾਤ ਨੂੰ 8-8 ਵਜੇ ਤੱਕ ਜਾਂ ਸਵੇਰੇ 7 ਵਜੇ ਜਿਹੜੀਆਂ ਤਹਿਸੀਲ 'ਚ ਰਜਿਸਟਰੀਆਂ ਹੋਈਆਂ, ਕਿਉਂਕਿ ਬੜਾ ਘਪਲੇਬਾਜ਼ੀ ਹੋ ਰਹੀ ਹੈ, ਬੜਾ ਭ੍ਰਿਸ਼ਟਾਚਾਰ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਇਹਨਾਂ ਨੇ ਬੜਾ ਗੁੰਡਾਗਰਦੀ ਕਰੀ ਹੈ। ਇਸੀ ਦੌਰਾਨ ਮੈਨੂੰ ਇੱਕ ਐਪਲੀਕੇਸ਼ਨ ਆਈ ਹੈ ਬੀਬੀ ਮਨਪ੍ਰੀਤ ਕੌਰ ਵੱਲੋਂ, ਔਰ ਉਹ ਪ੍ਰੈਸ ਰਿਪੋਰਟਰ ਵੀ ਹੈ, ਲੇਕਿਨ ਉਹਦੇ ਨਾਲ ਧੱਕੇਸ਼ਾਹੀ ਹੋਈ ਹੈ। ਇੱਕ ਕੋਈ ਇਕਬਾਲ ਸਿੰਘ ਬਾਲੀ ਹੈ ਔਰ ਜੋ ਮਾਣੇ ਮਾਜਰੇ ਦਾ ਰਹਿਣ ਵਾਲਾ ਹੈ, ਜਿਹਨੇ ਬਦਤਮੀਜ਼ੀ ਨਾਲ ਉਹਨੂੰ ਗਾਲੀ ਗਲੋਚ ਵੀ ਕਰਿਆ ਔਰ ਜਾਤੀ ਤੌਰ ਤੇ ਅਪਲਫ਼ਜ਼ੀ ਬੋਲੇ। ਲੇਕਿਨ 28 ਤਰੀਕ ਦੀ ਘਟਨਾ ਹੈ, ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕਰੀ। ਘੰਟਾ ਡੇਢ ਘੰਟਾ ਮੇਰੇ ਪਹਿਲਾਂ ਡੀਐਸਪੀ ਮਨਜੀਤ ਸਿੰਘ ਨਾਲ ਮੇਰੀ ਗੱਲ ਹੋਈ ਹੈ, ਜਿਹਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਮੈਂ ਕਾਰਵਾਈ ਕਰਾਂਗਾ। ਔਰ ਮੈਂ ਕਹਿਣਾ ਚਾਹਾਂਗਾ, ਅਗਰ ਪੁਲਿਸ ਨੇ ਕੋਈ ਕਾਰਵਾਈ ਨਾ ਕਰੀ ਤਾਂ ਬਹੁਜਨ ਸਮਾਜ ਪਾਰਟੀ, ਇਹ ਜੋ ਸਾਡੀ ਭੈਣ ਮਨਪ੍ਰੀਤ ਕੌਰ ਹੈ, ਇਹਦੇ ਨਾਲ ਡਟ ਕੇ ਖੜੀ ਹੈ। ਅਸੀਂ ਉਹਦਾ ਪਰਚਾ ਵੀ ਦਰਜ ਕਰਾਵਾਂਗੇ ਔਰ ਜੇ ਸਾਨੂੰ ਧਰਨਾ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਹੋਈ, ਉਹ ਵੀ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ ਔਰ ਹਰ ਪੱਖੋਂ ਅਸੀਂ ਮਦਦ ਕਰਾਂਗੇ। ਔਰ ਮੈਂ ਇਲਾਕਾ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਮੈਂ ਕਹਾਂਗਾ, ਜਿੱਥੇ ਵੀ ਤੁਹਾਡੇ ਨਾਲ ਕੋਈ ਧੱਕੇਸ਼ਾਹੀ, ਕੋਈ ਗੁੰਡਾਗਰਦੀ ਕਰਦਾ, ਅੱਧੀ ਰਾਤ ਨੂੰ ਤੁਸੀਂ ਫੋਨ ਕਰੋ, ਰਾਜਾ ਰਜਿੰਦਰ ਸਿੰਘ ਨਨਹੇੜੀਆਂ ਔਰ ਬਹੁਜਨ ਸਮਾਜ ਪਾਰਟੀ ਉਹਨਾਂ ਦੇ ਨਾਲ ਖੜ੍ਹੇਗੀ। ਜ਼ੁਲਮ ਜ਼ਬਰ ਦੇ ਬਰਖਲਾਫ ਡਟ ਕੇ ਲੜਾਈ ਲੜੇਗੀ, ਭਾਵੇਂ ਕੋਈ ਵੀ ਜਾਬਰ ਹੋਵੇ, ਭਾਵੇਂ ਇੱਥੇ ਦਾ ਸੀਐਮ ਕਿਉਂ ਨਾ ਹੋਵੇ, ਸਾਬਕਾ ਸੀਐਮ ਨਾ ਹੋਵੇ, ਕੋਈ ਵੀ ਹੋਵੇ, ਅਸੀਂ ਡਟ ਕੇ ਉਹਦਾ ਮੁਕਾਬਲਾ ਕਰਾਂਗੇ।
ਧੰਨਵਾਦ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।